ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਇਸ ਵਕਤ ਅਸੀਂ ਕਥਲੌਰ ਨਾਕੇ ਤੇ ਖੜੇ ਹਾਂ, ਜੋ ਇੱਕ ਪਾਕਿਸਤਾਨ ਦੀ ਸਰਹੱਦ ਦੇ ਨਜ਼ਦੀਕ ਕਥਲੌਰ ਨਾਕਾ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਹਰ ਰੋਜ਼ ਕੋਈ ਨਾ ਕੋਈ ਘਟਨਾ ਹੁੰਦੀ ਰਹਿੰਦੀ ਹੈ। ਹਰ ਰੋਜ਼ ਕੋਈ ਨਾ ਕੋਈ ਸੱਕੀ ਵਿਅਕਤੀ ਜੋ ਇਸ ਸਰਹੱਦ ਦੇ ਇਲਾਕੇ ਤੇ ਮਿਲਦਾ ਰਹਿੰਦਾ ਹੈ। ਕੁਝ ਦਿਨ ਪਹਿਲਾਂ ਕੋਟ ਭੱਟੀਆਂ ਵਿਖੇ ਦੋ ਸੱਕੀ ਵਿਅਕਤੀ ਦੇਖੇ ਗਏ ਸੀ। ਉਸ ਤੋਂ ਬਾਅਦ ਕੀੜੀ ਗੰਡਿਆਲ ਵਿਖੇ ਸੱਕੀ ਵਿਅਕਤੀ ਦੇਖੇ ਗਏ ਸੀ। ਪਰ ਜੋ ਕੀੜੀ ਗੰਡਿਆਲ ਵਿਖੇ ਜੋ ਸੱਕੀ ਵਿਅਕਤੀ ਦੇਖੇ ਗਏ ਸੀ, ਉਹਨਾਂ ਦੀ ਇੱਕ ਤਸਵੀਰ ਤਿਆਰ ਕੀਤੀ ਗਈ ਹੈ। ਅਸੀਂ ਤੁਹਾਨੂੰ ਤਸਵੀਰ ਦਿਖਾਵਾਂਗੇ। ਅਗਰ ਉਸ ਤਸਵੀਰ ਦੇ ਨਾਲ ਮਿਲਦੀ ਜੁਲਦੀ ਕੋਈ ਵੀ ਸ਼ਕਲ ਤੁਹਾਨੂੰ ਅਗਰ ਨਜ਼ਰ ਆਉਂਦੀ ਹੈ, ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰੋ। ਇਸ ਵਕਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਆਉਣ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬਹੁਤ ਹੀ ਬਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ। ਬੰਬਿਆਲ ਤੋਂ ਦੀਨਾਨਗਰ ਤੋਂ ਜਾਣ ਵਾਲੀ ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਉਹ ਵਿਅਕਤੀ ਕਿਤੇ ਬੱਸ ਦੇ ਵਿੱਚ ਨਾ ਬੈਠਾ ਹੋਵੇ ਜਾਂ ਕਿਸੇ ਕਾਰ ਦੇ ਵਿੱਚ ਨਾ ਬੈਠਾ ਹੋਵੇ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਸੰਮੀ ਦੇ ਨਾਲ।
ਦੋ ਚਾਰ ਦਿਨ ਪਹਿਲੇ ਕੋਟ ਭੱਟੀਆਂ ਜਿਹੜਾ ਹੈਗਾ ਬਾਰਡਰ ਏਰੀਆ ਦੇ ਨਾਲ ਲੱਗਦਾ ਪਿੰਡ, ਉੱਥੇ ਸ਼ੱਕੀ ਵਿਅਕਤੀ ਦੇਖੇ ਗਏ ਸੀਗੇ, ਸਰਚ ਵੀ ਕਾਫੀ ਚੱਲਿਆ। ਉਸ ਤੋਂ ਬਾਅਦ ਕੱਲ੍ਹ ਗੰਡਿਆਲ ਦੇ ਵਿੱਚ ਜਿਹੜਾ ਜੇਐਂਡ ਕੇ ਦਾ ਹੈਗਾ ਅ, ਪਿੰਡ, ਉੱਥੇ ਵੀ ਕਹਿੰਦੇ ਦੇਖੇ ਗਏ। ਕੀ ਉਹ ਪੁਲਿਸ ਨੂੰ ਕੀਤਾ ਜਾ ਰਿਹਾ ਸਰਚ ਆਪਰੇਸ਼ਨ ਤੁਹਾਡਾ ਦਾ?
ਇਹ ਕੁਝ ਦਿਨ ਪਹਿਲਾਂ ਜਿਹੜਾ ਸ਼ੱਕੀ ਵਿਅਕਤੀਆਂ ਨੂੰ ਉੱਥੇ ਦੇਖਿਆ ਗਿਆ ਸੀ, ਜਿਹਦੇ ਸਬੰਧ ਵਿੱਚ ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਉਹ ਕਾਫੀ ਸੀਰੀਅਸ ਨੇ। ਉਹਨਾਂ ਨੇ ਪੰਜਾਬ ਪੁਲਿਸ ਦੀਆਂ ਕਾਫੀ ਅ, ਜਿਹੜੇ ਆਫੀਸਰ ਨੇ ਡਿਊਟੀਆਂ ਲਗਾਈਆਂ ਨੇ ਅਤੇ ਬਾਹਰੋਂ ਵੀ ਫੋਰਸ ਸਾਨੂੰ ਮਿਲੀ ਹੋਈ ਹੈ, ਜਿਹਦੇ ਸਬੰਧ ਵਿੱਚ ਅਸੀਂ ਕਾਫੀ ਸੁਹਿਰਦ ਹਾਂ। ਅਸੀਂ ਜਿਹੜਾ ਆਪਣੇ ਬਾਰਡਰ ਦੇ ਏਰੀਆ ਵਿੱਚ ਕਾਫੀ ਨਾਕੇ ਲਗਾਏ ਗਏ ਹਨ ਅਤੇ ਜਿਹੜੀ ਆਉਣ ਜਾਣ ਵਾਲੀ ਗੱਡੀ ਉਹ ਹਰ ਇੱਕ ਚੈੱਕ ਹੋ ਕੇ ਆ ਰਹੀ ਹੈ ਅਤੇ ਕਿਸੇ ਵੀ ਗੱਡੀ ਨੂੰ ਵਿਦਆਊਟ ਚੈਕਿੰਗ ਨਹੀਂ ਅ, ਜਾਣ ਦਿੱਤਾ ਜਾਂਦਾ ਅਤੇ ਜਿਹੜਾ ਅਸੀਂ ਬਾਰਡਰ 'ਤੇ ਸਾਡੀ ਜਿਹੜੀ ਸਿਕਿਉਰਿਟੀ ਉਹ ਪੂਰੀ ਟਾਈਟ ਹੈ। ਅਸੀਂ ਅਸੀਂ ਇਸ ਇਸ ਪ੍ਰਤੀ ਬਹੁਤ ਸੀਰੀਅਸ ਹਾਂ।
ਸਰ, ਇੱਕ ਸਕੈਚ ਵੀ ਜਾਰੀ ਕੀਤਾ ਗਿਆ ਸ਼ੱਕੀ ਦਾ, ਕੀ ਹੈਗਾ?
ਇੱਕ ਇਹ ਜਿਹੜਾ ਆਪਣਾ ਕੀੜੀ ਕੰਨ ਜਾਣੀ ਕੰਨਿਆਲ ਪੈਂਦਾ ਇੱਕ, ਉੱਥੇ ਇੱਕ ਸਸਪੈਕਟ ਦੇਖਿਆ ਸੀ, ਉਹਦਾ ਸਕੈਚ ਜਾਰੀ ਕੀਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੇਕਰ ਇਸ ਤਰ੍ਹਾਂ ਦੇ ਸਕੈਚ ਦਾ ਪਰਸਨ ਦਾ ਕਿਸੇ ਨੂੰ ਤੁਹਾਨੂੰ ਦਿਖਾਈ ਦਿੰਦਾ, ਦੱਸਦਾ, ਤੇ ਤੁਰੰਤ ਉਸ ਪੁਲਿਸ ਨੂੰ ਜਿਹੜੀ ਸੂਚਿਤ ਕੀਤਾ ਜਾਵੇ। ਅਸੀਂ ਉਹ ਜਿਹੜੇ ਸਕੈਚ ਦੇ ਥੱਲੇ ਆਪਣੇ ਮੋਬਾਈਲ ਨੰਬਰ ਵੀ ਲਿਖੇ ਹਨ, ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਉਹਦੀ ਅ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।